ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ, ਮਿਲਾ ਕੇ ਪੰਜ ਤੱਤ ਇਕਸਾਰ ਰੱਬ ਨੇ ਸਿਰਜਿਆ ਪਾਤਰ। ਸਮੇਂ ਦੇ ਗੰਧਲੇ ਪਾਣੀ ਤੇ ਉਹ ਤਰਿਆ ਫੁੱਲਾਂ ਦੇ ਵਾਂਗੂ, ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ। ਟਿਕੇ ਹੋਏ ਪਾਣੀਆਂ ਵਰਗਾ ਰਹੱਸ ਪੂਰਨ ਅਤੇ ਗਹਿਰਾ ਹੈ, ਚਿੰਤਨ ਦਾ ਸਮੁੰਦਰ ਤੇ ਤਰੰਨਮ ਦੀ ਹਵਾ ਪਾਤਰ। ਕਿਸੇ ਲਈ ਪੁਲ, ਕਿਸੇ ਲਈ ਛਾਂ, ਕਿਸੇ ਲਈ ਨੀਰ ਬਣ ਜਾਵੇ, ਕਿਸੇ ਦਾ ਰਹਿਨੁਮਾ ਬਣਿਆ, ਕਿਸੇ ਦੀ ਆਸਥਾ ਪਾਤਰ। ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ, ਔਰ ਰੋਸ਼ਨ ਰੂਹ ਹੈ ਤਾਂ ਹੀ ਹਨੇਰਿਆਂ ਵਿੱਚ ਜਗ ਰਿਹਾ ਪਾਤਰ। ਉਹਦੇ ਲਫ਼ਜ਼ਾਂ 'ਚ ਉਹ ਲੱਜਤ, ਉਹਦੇ ਬੋਲਾਂ ਦਾ ਉਹ ਲਹਿਜਾ, ਹਵਾ ਸਾਹ ਰੋਕ ਕੇ ਸੁਣਦੀ ਜਦੋਂ ਕੁਝ ਆਖਦਾ ਪਾਤਰ। ਖਿੜੇ ਗੁੰਚੇ ਜਗੇ ਦੀਵੇ ਤਰੰਗਤ ਹੋ ਗਏ ਪਾਣੀ, ਇਹ ਅਨਹਦ ਨਾਦ ਵੱਜਦਾ ਹੈ ਜਾਂ ਕਿਧਰੇ ਗਾ ਰਿਹਾ ਪਾਤਰ। ਉਹਦਾ ਬਿਰਖਾਂ ਨੂੰ ਸਿਜਦਾ ਹੈ, ਉਹ ਸਾਜ਼ਾਂ ਦਾ ਹੈ ਸ਼ੁਦਾਈ, ਕਿਸੇ ਕੁਰਸੀ ਦੇ ਮੂਹਰੇ ਵੇਖਿਆ ਨਾ ਝੁਕ ਰਿਹਾ ਪਾਤਰ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ, ਸ਼ਨਾਖਤ ਹੈ ਉਹ ਸਹਿਰਾ ਦੀ ਤੇ ਪਾਣੀ ਦਾ ਪਤਾ ਪਾਤਰ। ਕਿਸੇ ਜੋਗੀ ਦੀ ਧੂਣੀ ਹੈ, ਕਿਸੇ ਕੁਟੀਆ ਦਾ ਦੀਵਾ ਹੈ, ਕਿਸੇ ਰਾਂਝੇ ਦੀ ਵੰਝਲੀ ਹੈ ਤੇ ਹੌਂਕੇ ਦੀ ਕਥਾ ਪਾਤਰ। ਕਦੇ ਉਹ ਤਪ ਰਹੇ ਸਹਿਰਾ ਤੇ ਕਣੀਆਂ ਦੀ ਇਬਾਰਤ ਹੈ, ਕਦੇ ਧੁਖਦੇ ਹੋਏ ਜੰਗਲ 'ਚ ਲੱਗੇ ਤਰਜਮਾ ਪਾਤਰ। ਕਹੇ ਹਰ ਰੁੱਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ, ਕਹੇ ਹਰ ਵੇਲ ਮੈਨੂੰ ਆਪਣੇ ਗਲ ਨਾਲ ਲਾ ਪਾਤਰ। ਪੜ੍ਹੇ ਜੋ ਵੀ ਇਹੀ ਆਖੇ ਇਹ ਮੇਰੇ ਦੁੱਖ ਦਾ ਚਿਹਰਾ ਹੈ, ਡਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ। ਸਮੇਂ ਦੇ ਪੰਨਿਆਂ ਤੇ ਜਗ ਰਿਹਾ ਸਿਰਤਾਜ ਹਸਤਾਖਰ, ਜ਼ਖੀਰਾ ਜਜ਼ਬਿਆਂ ਦਾ ਹੈ ਖਿਆਲਾਂ ਦੀ ਘਟਾ ਪਾਤਰ। ਹਵਾ ਵਿੱਚ ਹਰਫ ਲਿਖਦਾ ਹੈ, ਸੁਲਗਦਾ ਹੈ ਹਨੇਰੇ ਵਿੱਚ, ਕੋਈ ਦਰਗਾਹ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਾਤਰ। ਉਹਦੀ ਕਵਿਤਾ ਚੋਂ ਉਸ ਦੀ ਆਤਮਾ ਦੇ ਨਕਸ਼ ਦਿਸਦੇ ਨੇ, ਕਿ ਜਿਸ ਨੇ ਭਾਲਿਆ ਕਵਿਤਾ 'ਚ ਉਸ ਨੂੰ ਮਿਲ ਗਿਆ ਪਾਤਰ, ਕਿ ਜਿਸ ਨੇ ਭਾਲਿਆ ਕਵਿਤਾ 'ਚ ਉਸ ਨੂੰ ਮਿਲ ਗਿਆ ਪਾਤਰ।